ਚੜਦੀ ਕਲਾ ਪੰਜਾਬ ਨਿਊਜ਼ ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ ਗੁਰਦਾਸਪੁਰ ਦੇ ਬੱਬੇ ਹਾਲੀ ਪੁਲ ਤੇ ਇੱਕ ਪ੍ਰਾਲੀ ਨਾਲ ਭਰੇ ਟਰੈਕਟਰ ਕਰਾਲੀ ਨੂੰ ਅਚਾਨਕ ਅੱਗ ਲੱਗਣ ਕਾਰਨ ਰੋਡ ਦੇ ਉੱਪਰ ਹਫੜਾ ਦਫੜੀ ਮਚ ਗਈ ਅਤੇ ਆਵਾਜਾਈ ਠੱਪ ਹੋ ਗਈ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਅਤੇ ਦਮਕਲ ਵਿਭਾਗ ਦੀਆਂ ਗੱਡੀਆਂ ਨੇ ਭਾਰੀ ਮੁਸ਼ਕਲ ਤੋਂ ਬਾਅਦ ਕਰਾਲੀ ਤੋਂ ਟਰੈਕਟਰ ਨੂੰ ਵੱਖ ਕੀਤਾ ਅਤੇ ਅੱਗ ਤੇ ਕਾਬੂ ਪਾਇਆ ਇਸ ਦੌਰਾਨ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ ਪਰ ਪ੍ਰਾਲੀ ਨਾਲ ਭਰੇ ਟਰੈਕਟਰ ਦੀ ਸੜਕੇ ਸਵਾਹ ਹੋ ਗਈ 1 ਘੰਟੇ ਬਾਅਦ ਅੱਗ ਤੇ ਕਾਬੂ ਪਾਇਆ ਗਿਆ ਅਤੇ ਆਵਾਜਾਈ ਨੂੰ ਬਹਾਲ ਕਰਵਾਇਆ ਗਿਆ ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ ਜਾਨੋਣਾ ਪਈ ਉਹ ਚਾਰ ਵੀ ਚਾਰਵੀਂ ਦਾ ਫੋਨ ਕੀਤਾ ਜੀ ਐ ਚਾਰ 25 ਦਾ ਇੱਥੇ ਪੁੱਜ ਕੇ ਆ ਗਏ ਮੌਕੇ ਤੇ ਅੱਗ ਦਾ ਕੰਟਰੋਲ ਪਾਇਆ ਪਿਛੋਂ ਟਰਾਲੀ ਆ ਰਹੀ ਕਿਤੇ ਰਸਤੇ ਜੀ ਨੂੰ ਅੱਗ ਲੱਗੀ ਇੱਥੇ ਪੋਲ ਤੇ ਆ ਕੇ ਲੋਕਾਂ ਦੱਸਿਆ ਇਹ ਇੱਥੇ ਖੇਹਾਰ ਤੇ ਜੀ ਬੱਬਿਆ ਯਾਰ ਨਹਿਰ ਵਾਲਾ ਪੋਲਾ ਜੀ ਕਿੰਨਾ ਕਿੰਨਾ ਨੁਕਸਾਨ ਯਾਰ ਨੁਕਸਾਨ ਦਾ ਹਾਂ ਸਰਿਆ ਜੀ ਜਿਹੜਾ ਵਪਾਰੀ ਦਾ ਕਦੇ ਪੋਰਗੇ ਗੱਡੀ ਕਰਾਉਗਾ ਲੰ ਕਣਕਾ ਜੀ ਕਣਕ ਦਾ ਬਚਾਓ ਕੀਤਾ ਜੀ ਕਣਕ ਕੁਮਾਰ ਇੱਕ ਗੱਡੀ ਆਈ ਹੈ ਦੂਜੀ ਆ ਰਹੀ ਹੈ ਜੀ ਮੇਰਾ ਨਾਮ ਹੀਰਾ ਸਿੰਘ ਆ ਜੀ ਬੱਬੇਹਾਲੀ ਪਿੰਡ ਆ ਅਸੀਂ ਵੀ ਇੱਥੇ ਬੈਠੇ ਸੀਗੇ ਜਦੋਂ ਮਤਲਬ ਇਹ ਅੱਗ ਲੱਗੀ ਆ ਤੇ ਅਸੀਂ ਉਸੇ ਵੇਲੇ ਗੱਡੀ ਨੂੰ ਫੋਨ ਕਰਤਾ ਵਾ ਤੇ ਪੰਜ ਮਰਜ਼ੀ ਗੱਡੀ ਆ ਗਈ ਆ ਤੇ ਅੱਗ ਤੇ ਕਾਬੂ ਪਾ ਲਿਆ ਗਿਆ ਉਹਦੇ ਟਰੈਕਟਰ ਜਿਹੜਾ ਉਹ ਲਾਟ ਪਹਿਲਵਾਤਾ ਸੀ ਨਾਲ ਟਰਾਲੀ ਨਾਲ ਜਿਹੜੀ ਗੱਤਾ ਮਿਲਟ ਪਰਾਲੀ ਜਾਂਦੀ ਆ ਨੁਕਸਾਨ ਟਰਾਲੀ ਦਾ ਹੋਇਆ ਵਾ ਟਰੈਕਟਰ ਤੇ ਨਾਲ ਲੱਗ ਗਿਆ ਤੇ ਉਹ ਡਰਾਈਵਰ ਹੀ ਬਚਾਉਂਗੇ ਸੈਫ ਵਾਲੀ ਭਾਈ ਨਾਮ ਮੇਰਾ ਸੈਫ ਵਾਲੀ ਭਾਈ 46 ਭਰੀ ਟਰਾਲੀ ਪਰਾਲੀ ਦੀ ਤੇ ਲੈ ਕੇ ਜਾਣ ਦੇ ਪਠਾਨਕੋਟ ਅੱਗ ਲੱਗੀ ਅੱਛਾ ਜੀ ਤੇ ਉਹ ਕਿਧਰੇ ਪਹੁੰਚੀ ਭਾਈ ਕਿਹੜੇ ਬਜਾ ਕਰੇ ਪਰ ਥੋੜੇ ਲੇਟ ਪਹੁੰਚੀ ਭਾਈ ਪਹੁੰਚ ਤੇ ਗਈ ਹੈ ਨੁਕਸਾਨ ਹੋ ਗਿਆ ਨੁਕਸਾਨ ਤੇ ਬਾਬਾ ਭਾਈ ਤੇ ਢੇਰ ਤੋਂ ਹੋਤਾ ਹੀ ਲੱਗ ਰਹਾ ਹੈ ਕਿੰਨੇ ਲੱਖ ਦੇ ਲੱਗ ਜਾਗੇ 1 ਛੜ ਗਿਆ ਪਿਆਰ ਛੜ ਗਿਆ ਭਾਈ ਟਰਾਲਾ ਪਰਾਲੀ ਰੱਥੇ ਇਟੋੜੀ ਆਪਣੀ ਦੇ ਭਾਈ ਕਰਾਇਦਾ